ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀ, ਇਹ ਜੋ ਚੌਵੀ ਚੇਤ ਛਿਆਸਠ ਸਮ ਇੱਕ ਦੀ ਲਿਖਤ ਆਪ ਜੀ ਨਾਲ ਸਾਂਝੀ ਕੀਤੀ ਸੀ, ਉਹ ਜੋ ਬ੍ਰਾਹਮਣ ਸੀ ਮਾਸਟਰ ਤਾਰਾ ਸਿੰਘ ਚੰਬਲ, ਜਿਨ੍ਹਾਂ ਨੂੰ ਨੌਵਾਂ ਨੌ ਤੇ ਉਹਨਾਂ ਨੂੰ ਭਰੀ ਸੰਗਤ ਵਿੱਚ ਖੜਿਆ ਕੀਤਾ ਸੀ, ਉਹ ਫਿਰ ਜਦੋਂ ਕਿਰਪਾ ਕੀਤੀ ਪਰਮਾਤਮਾ ਨੇ ਕਿ ਨੌ ਜਣੇ ਜਦੋਂ ਅੰਤਮ ਵੇਲਾ ਉਸਦਾ ਆਇਆ, ਨੌ ਜਣੇ ਜਿਹੜਾ ਉਸਦਾ ਉਹਨੂੰ ਨੁਹਾਲਣਗੇ। ਜਿਵੇਂ ਹੁਕਮ ਆ ਕਿ ਪੰਜ ਗੁਰਸਿੱਖ ਹੀ ਹੱਥ ਲਾਣ ਜਦੋਂ ਕੋਈ ਵੀਰ ਜਾਂ ਭੈਣ ਕੋਈ ਸੱਚਖੰਡ ਜਾਂਦੀ ਹੈ, ਜਦ ਆਪਾਂ ਨਹਾਉਂਦੇ ਹਾਂ ਤੇ ਪੰਜ ਗੁਰਸਿੱਖ ਹੀ ਹੱਥ ਲਾਉਂਦੇ ਹਾਂ, ਉਸ ਦਿਨ ਕਿਰਪਾ ਹੋਈ ਉਹ ਨੌ ਨੇ ਉਹਨੂੰ ਨਹਾਇਆ ਸੀ। ਜੇ ਉਹ ਨੌ ਉਸ ਨੂੰ ਨਹੀਂ ਨਹਾਉਂਦੇ ਤਾਂ ਉਹ ਸੱਚਖੰਡ ਨਹੀਂ ਸੀ ਜਾਂਦਾ। ਕਿਰਪਾ ਹੋਈ, ਬੇਨਤੀ ਕੀਤੀ ਉਹਨਾਂ ਨੌਵਾਂ ਨੇ ਕਿ ਪਰਮਾਤਮਾ ਨੇ ਦੱਸਿਆ ਕਿ ਜਦੋਂ ਉਹਦਾ ਅੰਤਮ ਵੇਲਾ ਹੈ, ਤੁਸੀਂ ਨੌ ਜਣੇ ਇਸ ਨੂੰ ਜਿਹੜਾ ਤੁਸੀਂ ਨਹਿਲਾ ਦਿਓ, ਇਹ ਸੱਚਖੰਡ ਚਲੇ ਜਾਵੇਗਾ। ਸੋ ਉਹ ਪਰਮੇਸ਼ਰ ਨੇ ਨੌਵਾਂ ਨੂੰ ਕੀ ਹੁਕਮ ਦਿੱਤਾ? ਤੁਸਾਂ ਨੌਵਾਂ ਜਣਿਆਂ ਹਰ ਸੰਗਤ ਨੂੰ ਕਹਿਣਾ ਇੱਕ ਵੇਰੀ, ਹਰ ਸੰਗਤ ਨੂੰ ਕੀ ਕਹਿਣਾ? ਸੱਚ ਸੰਦੇਸ਼ਾ ਸੁਣਾਈਆ ਗੁਰਮੁਖੋ, ਅੱਗੇ ਅੱਗੋਂ ਪ੍ਰਭ ਦੇ ਨਾਲ ਕਰਿਓ ਨਾ ਹੇਰਾ ਫੇਰੀ। ਇਹ ਦੱਸਿਆ ਹੈ ਕਿ ਨੌਵਾਂ ਨੂੰ ਕਿਹਾ ਪਰਮੇਸ਼ਰ ਨੇ ਕਿ ਤੁਸੀਂ ਹਰ ਸੰਗਤ ਦੇ ਵਿੱਚ ਖੜੇ ਹੋ ਕੇ ਕੀ ਕਹਿਣਾ? ਅੱਗੋਂ ਪਿੱਛੇ ਜੋ ਹੋਇਆ ਸੋ ਹੋਇਆ, ਅੱਗੋਂ ਪ੍ਰਭ ਨਾਲ ਕੋਈ ਕਰਿਓ ਨਾ ਹੇਰਾ ਫੇਰੀ, ਜਗਤ ਰੀਤੀ ਦੇਣੀ ਤਜਾਈਆ। ਇਹ ਜਗਤ ਰੀਤੀ ਹੈ, ਇਹਨੂੰ ਜਗਤ ਵਿੱਚ ਹੀ ਛੱਡ ਦਿਓ। ਕੂੜੀ ਕਿਰਿਆ ਝੂਲਣ ਨਹੀਂ ਦੇਣੀ ਜਿਸ ਅੰਧੇਰੀ, ਸੱਚ ਸੱਚ ਕਰਨੀ ਰੁਸ਼ਨਾਈਆ। ਉਸ ਦੇ ਕਾਰਨ ਪਾਈ ਫੇਰੀ, ਹੇਰਾ ਫੇਰੀ ਵਕਤ ਨਾ ਕੋਈ ਲੰਘਾਈਆ। ਮੈਂ ਸੱਚ ਦੇ ਕਾਰਨ ਹੀ ਫੇਰਾ ਪਾਇਆ, ਹੇਰਾ ਫੇਰੀਆਂ ਦੇ ਵਿੱਚ ਮੈਂ ਵੀ ਜਿਹੜਾ ਹੈ ਉਹ ਵਕਤ ਨਹੀਂ ਲੰਘਾਇਆ ਤੇ ਨਾ ਤੁਸੀਂ ਕਿਤੇ ਲੰਘਾਏ ਹੋ। ਅੱਜ ਦੀ ਸੁਲੱਖਣੀ ਘੜੀ ਆਈ, ਜਿਹੜੀ ਸਭ ਨੂੰ ਜਮਾਂ ਤੋਂ ਲੈ ਛੁਡਾਈ ਆ। ਸਭ ਤੋਂ ਪਿੱਛੇ ਨਹੀਂ ਨੇ ਕਿਰਪਾ ਕੀਤੀ। ਦੋ ਹਜ਼ਾਰ ਇੱਕੀ ਵਿਕਰਮੀ ਨੇ ਕਿਹਾ ਕਿ ਮੈਂ ਲਾਰੇ ਵਿੱਚ ਝੱਟ ਲੰਘਾਈ ਆ। ਇਹ ਲਾਈਨ ਕੀ ਕਹਿੰਦੀ ਹੈ? ਅੱਜ ਦੀ ਸੁਲੱਖਣੀ ਘੜੀ ਆਈ, ਸਭ ਨੂੰ ਜਮਾਂ ਤੋਂ ਲਿਆ ਛੁਡਾਈਆ, ਅੱਗੇ ਇੱਕ ਖੇਲ ਹੋਰ ਬਥੇਰੀ ਪੜਦਾ ਲਿਆ ਚੁਕਾਈ ਆ। ਅੱਗੇ ਬੜੀ ਤਗੜੀ ਖੇਲ ਹੈ ਇਸ ਹਰਬਾਣੀ ਦੇ ਵਿੱਚ। ਜੇ ਕਹੋਗੇ ਮੇਰੀ ਮੇਰੀ, ਇਹਦੇ ਦੱਸਿਆ ਹੈ ਪਰਮਾਤਮਾ ਨੇ। ਸਿੱਖ ਕਹਿੰਦੇ ਨੇ ਕਿ ਮੇਰੀ ਮੇਰੀ, ਉਹ ਮੇਰੀ ਮੇਰੀ ਦੇ ਚੱਕਰਾਂ ਵਿੱਚ ਲੜਾਈਆਂ ਝਗੜੇ, ਪਰਿਵਾਰ ਦਾ ਵਿਛੋੜਾ ਹੋ ਜਾਂਦਾ, ਅੱਗੇ ਪਿੱਛੇ ਆਂਢ ਗੁਆਂਢ ਲੜਾਈਆਂ ਆਪਾਂ ਕਰ ਲੈਂਦੇ ਹਾਂ। ਕਿਸ ਕਰਕੇ ਕਰ ਲੈਂਦੇ ਹਾਂ? ਮੇਰੀ ਮੇਰੀ ਕਰਕੇ। ਜੇ ਕਹੋਗੇ ਮੇਰੀ ਮੇਰੀ, ਹੱਥ ਕਿਛ ਨਾ ਆਈਆ, ਕੁਛ ਹੱਥ ਵਿੱਚ ਨਹੀਂ ਆਣਾ। ਹੁਣ ਅੱਗੇ ਦੱਸਿਆ ਸੀ ਅੱਗੇ ਜਿਹੜੀ ਖੇਲ ਹੈ ਉਹ ਕੀ ਖੇਲ ਕੀਤੀ ਪਰਮਾਤਮਾ ਨੇ, ਜਿਹੜਾ ਪਰਦਾ ਚੁੱਕਿਆ ਹੈ ਚੌਵੀ ਚੇਤਨ ਹੈ।
ਧੁਰ ਸੰਦੇਸ਼ਾ ਚਵੀ ਚੇਤ ਯਾਦ ਰੱਖਣਾ, ਯਾਦ ਯਾਦ ਵਿੱਚੋਂ ਦਵਾਈਆ, ਯਾਦ ਰੱਖਣਾ ਹੈ। ਪਾਲ ਸਿੰਘ ਰਿਹਾ ਨਹੀਂ ਸਖਣਾ, ਦਰਗਾਹ ਸਾਚੀ ਮਿਲੇ ਵਡਿਆਈਆ। ਇਹ ਉਸੇ ਦਾ ਖੇੜਾ ਵਸਣਾ, ਉਸੇ ਗ੍ਰਹਿ ਵਜੇ ਵਧਾਈਆ। ਇਹ ਦੱਸਿਆ ਹੈ, ਇਹ ਹਦਾਇਤ, ਇਹ ਹੁਕਮ ਦਿੱਤਾ ਹੈ ਕਿ ਖੇੜਾ ਕਿਸ ਦਾ ਬਸਣਾ ਹੈ, ਇਹ ਇਸੇ ਦਾ ਖੇੜਾ ਬਸਣਾ ਹੈ। ਉਸ ਦਾ ਨੂਰ ਚਮਕਣਾ, ਉਸੇ ਦੀ ਹੋਵੇ ਰੁਸ਼ਨਾਈਆ। ਉਸੇ ਦਾ ਹੀ ਨੂਰ ਚਮਕਣਾ ਹੈ ਤਾਂ ਉਸ ਦੀ ਗੱਲ ਹੋਣੀ ਹੈ ਮਾਤ ਲੋਕ ਦੇ ਵਿੱਚ। ਵੇਖਿਓ ਕਦੀ ਭੁੱਲ ਵਿੱਚ ਆ ਕੇ ਇਸ ਨੂੰ ਨਹੀਂ ਪਰਖਣਾ। ਕਈ ਆਪਾਂ ਗਲਤੀਆਂ ਕਰ ਜਾਂਦੇ ਨੇ ਭੈਣ ਭਰਾ, ਇਹਦੇ ਦੱਸਿਆ ਹੈ ਭੁੱਲ ਕੇ ਵੀ ਇਸ ਨੂੰ, ਜੇ ਇਸ ਪਰਮਾਤਮਾ ਨੂੰ ਸਮਝੋ ਠੀਕ ਆਉਂਦੀ ਨਾ ਹਰ ਬਾਣੀ, ਇਸ ਇਸ ਹੁੰਦਾ ਹਾਜ਼ਰ ਹਜ਼ੂਰ ਔਰ ਪ੍ਰੈਜ਼ੈਂਟ, ਅੱਜ ਵੀ ਹਾਜ਼ਰ ਹੈ, ਅੱਜ ਵੀ ਇਸੇ ਆ। ਵੇਖਿਓ ਕਦੀ ਭੁੱਲ ਵਿੱਚ ਆ ਕੇ ਇਸ ਨੂੰ ਨਹੀਂ ਪਰਖਣਾ, ਪਾਰਖਾਂ ਦਾ ਪਾਰਖੂ ਇੱਕੋ ਬੇਪਰਵਾਹੀਆ। ਉਹ ਇੱਕ ਪਾਰਖਾਂ ਦਾ ਪਾਰਖੂ ਇੱਕੋ ਬੇਪਰਵਾਹੀਆ। ਉਸ ਨੇ ਗੱਲਾਂ ਬਾਤਾਂ ਨਾਲ ਹੁਣ ਨਹੀਂ ਪਰਚਣਾ, ਹੇਰਾ ਫੇਰੀ ਨਾ ਕੋਈ ਪਰਮਾਈਆ। ਗੱਲਾਂ ਬਾਤਾਂ ਨਾਲ ਹੀ ਉਹਨੂੰ ਹੁਸਨੇ ਨਹੀਂ ਪਰਚਣਾ। ਜਿਹੜਾ ਵਿਛੜਿਆ ਉਸ ਮੁੜ ਕੇ ਇਸ ਦਰ ਨਹੀਂ ਪਰਤਣਾ। ਸੱਜਣੋ, ਜਿਹੜਾ ਵਿਛੜ ਗਿਆ ਉਹਨੇ ਫਿਰ ਇਸ ਦਰ ਤੇ ਨਹੀਂ ਪਰਤਣਾ। ਲੱਖ ਚੁਰਾਸੀ ਦੇ ਸਜਾਈਆ, ਉਹਨੂੰ ਫਿਰ ਮੈਂ ਕਿੱਥੇ ਰੱਖ ਦੇਵਾਂਗਾ? ਲੱਖ ਚੁਰਾਸੀ ਦੇ ਸਜਾਈ, ਉਹਨੂੰ ਮੈਂ ਲੱਖ ਚੁਰਾਸੀ ਚ ਪਾ ਦਿਆਂਗਾ। ਦੂਤਾਂ ਨੂੰ ਦੰਡਦਿਆਂ ਇਹਨੂੰ ਕਦੇ ਨਾ ਆਵੇ ਤਰਸਨਾ, ਗੁਰਮੁਖਾਂ ਨੂੰ ਆਪਣੀ ਗੋਦ ਬਹਾਈਆ। ਇਹਨੂੰ ਤਰਸ ਨਹੀਂ ਕਦੇ ਆਉਂਦਾ ਦੂਤਾਂ ਨੂੰ, ਉਹ ਦੂਤ ਹੀ ਹੁੰਦੇ ਆ, ਉਹ ਮਨਮੁਖ ਹੁੰਦੇ ਆ, ਉਹ ਕੂੜ ਕੁੜਿਆਰ ਹੁੰਦਾ ਹੈ ਜਿਹੜਾ ਆਪਣੇ ਬਾਪ ਨੂੰ ਪਰਖਦਾ ਹੈ। ਆਪਣੇ ਬਾਪ ਨੂੰ ਵੀ ਕੋਈ ਪਰਖਦਾ, ਆਪਣੀ ਮਾਂ ਨੂੰ ਵੀ ਕੋਈ ਪਰਖਦਾ। ਇਹ ਤਾਂ ਫਿਰ ਵੀ ਸੰਸਾਰੀ ਮਾਂ ਬਾਪ ਨੂੰ ਆਪਾਂ ਪਰਖ ਲੈਂਦੇ ਹਾਂ, ਇਹ ਤਾਂ ਤੁਹਾਡੇ ਸਾਹਮਣੇ ਨਿਰਗੁਣ ਆਇਆ ਸੀ, ਜਿਸ ਦੀਆਂ ਪੇਸ਼ੀਨ ਗੋਈਆਂ ਹੋਈਆਂ ਕਿ ਉਸ ਸਾਹਿਬ ਦੇ ਸੀਸ ਤੇ ਪੰਜਮੁਖੀ ਤਾਜ ਹੋਵੇਗਾ, ਉਹਨੂੰ ਫਿਰ ਤਰਸ ਨਹੀਂ ਆਉਂਦਾ। ਗੁਰਮੁਖੋ ਵੇਲਾ ਆਉਣਾ, ਤੁਸਾਂ ਇੱਕ ਦੂਜੇ ਦੇ ਪਿਆਰ ਨੂੰ ਤਰਸਣਾ। ਫੇਰ ਤਾਂ ਭੱਜੋਗੇ, ਕਦੇ ਮੈਨੂੰ ਫਲਾਣੀ ਭੈਣ ਮਿਲ ਜੇ, ਕਦੇ ਮੈਨੂੰ ਫਲਾਣਾ, ਮੈਨੂੰ ਉਹੀ ਗੁਆਂਢੀ ਮਿਲ ਜਾਵੇ ਜਿੰਨਾ ਮੇਰੀ ਬਣਦੀ ਨਹੀਂ ਸੀ, ਫੇਰ ਤਰਸਣਾ।
ਫਿਰ ਕੀ ਦੱਸਿਆ? ਫਿਰ ਉਸ ਨੂੰ, ਫਿਰ ਜਿਸ ਨੂੰ ਆਪਾਂ ਤਰਸਦੇ ਹਾਂ ਉਹ ਤਾਂ ਮਿਲਣੇ ਨਹੀਂ ਆਂਢ ਗੁਆਂਢ। ਪਰਮਾਤਮਾ ਨੇ ਦੱਸਿਆ, ਬਿਨ ਮੇਰੇ ਪਿਆਰ ਹੱਥ ਕਿਸੇ ਨਾ ਆਈਆ। ਫਿਰ ਬਿਨ ਮੇਰੇ ਪਿਆਰ ਇਹ ਫਿਰ ਹੱਥ ਕਿਸੇ ਨੇ ਵੀ ਨਹੀਂ ਆਉਣਾ। ਤੁਹਾਨੂੰ ਕੁਕਰਮ ਕਰਦਿਆਂ ਅੱਗੇ ਹੋ ਕੇ ਨਹੀਂ ਵਰਜਣਾ, ਹੁਕਮ ਦੇ ਨਾ ਕੋਈ ਸਮਝਾਈਆ। ਜੇ ਅਸੀਂ ਹੁਣ ਨਹੀਂ ਸਮਝੇ, ਫਿਰ ਅਸੀਂ ਕਦੋਂ ਸਮਝਾਂਗੇ? ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਧੁਰ ਫਰਮਾਨੇ ਦੇ ਦ੍ਰਿੜਾਈਆ। ਕਿਹੜੇ ਫਰਮਾਨੇ? ਧੁਰ ਫਰਮਾਨੇ ਦੇ ਦ੍ਰਿੜਾਈਆ। ਚਵੀ ਚੇਤ ਕਿਹੇ ਬਣਿਓ ਨਾ ਚਾਤਰ, ਚਲਾਕੀ ਕੰਮ ਕਿਸੇ ਨਾ ਆਈਆ। ਜੇ ਜਿਉਣਾ ਤੇ ਪ੍ਰਭੂ ਦੀ ਖਾਤਰ, ਜੇ ਜਿਉਣਾ ਕਿਸ ਦੇ ਖਾਤਰ? ਪ੍ਰਭੂ ਦੀ ਖਾਤਰ। ਕਿਹੜਾ ਪ੍ਰਭੂ? ਪ੍ਰਭੂ ਨੂੰ ਪ੍ਰਭੂ ਆਖਿਆ ਤੁਹਾਡਾ ਵਢਿਆ ਨਹੀਂ ਜਾਂਦਾ ਨੱਕ। ਜੇ ਜਿਉਣਾ ਤੇ ਪ੍ਰਭੂ ਦੀ ਖਾਤਰ, ਬਾਕੀ ਖਤਰੇ ਵਿੱਚ ਸਰਬ ਲੁਕਾਈਆ। ਸੰਸਾਰ ਦੇਖੋ, ਸੰਸਾਰ ਵੱਲ ਨਿਗਾਹ ਮਾਰ ਕੇ ਦੇਖੋ, ਖਤਰੇ ਵਿੱਚ। ਜਗਤ ਸਵਾਨੀ ਕਿਸੇ ਕੰਮ ਨ ਆਵੇ, ਮਲਿਆਦ ਦਾਸਾ ਮੁਖ ਦਾਤਨ, ਕੂੜਾ ਰੰਗ ਨਾ ਕੋਈ ਵਡਿਆਈਆ। ਮਨ ਚਤੁਰਾਈ ਜੇ ਕੋਈ ਕਰੇ ਸਾਧਨ, ਆਪਣਾ ਬਲ ਤਰਾਈਆ। ਉਸ ਕੁਲਖਣੀ ਨੂੰ ਸਮਝੋ ਵਾਂਝਿਲ, ਜਿਸ ਦੀ ਸਾਈਂ ਸਿਰ ਹੱਥ ਨਾ ਕੋਈ ਟਕਾਈਆ। ਉਸ ਨੂੰ ਸਮਝੋ ਪਾਗਲ, ਉਸ ਨੂੰ ਸਮਝੋ ਪਾਗਲ। ਪਾਗਲ ਕਿਸ ਨੂੰ ਸਮਝਣਾ? ਜੋ ਸਤਿਗੁਰ ਹੁਕਮ ਗਿਆ ਭੁਲਾਈਆ। ਤੇਤੀ ਅਸੂਲ ਆ ਉਹਦੇ ਸੱਜਣੋ, ਤੇਤੀ ਅਸੂਲ। ਪਹਿਲਾ ਅਸੂਲ ਗਿਆ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਕਿਸੇ ਪੰਜ ਤੱਤ ਦਾ ਨਹੀਂ ਮੰਨਣਾ। ਕਿਉਂਕਿ ਗੋਬਿੰਦ ਪਾਤਸ਼ਾਹ ਜੀ ਨੇ ਇਸੇ ਕਰਕੇ ਦਸਮ ਤੇ ਅੱਗੇ ਜਿਹੜੀ ਖੇਡ ਨੂੰ ਸਮਾਪਤ ਕੀਤਾ ਸੀ, ਉਸਨੇ ਕੰਨਾ ਲਾਤਾ ਸੀ। ਅੱਗੇ ਹੁਣ ਦੇਹਧਾਰੀ ਖੇਡ ਨਾ ਹੋਣੀ ਤੇ ਨਾ ਉਸ ਦੀ ਪੂਜਾ ਹੋਣੀ। ਪੂਜਾ ਕਿਸ ਦੀ ਹੋਣੀ ਆ? ਨਿਰਗੁਣ ਨਿਰੰਕਾਰ ਦੀ ਹੋਣੀ ਹੈ, ਜੋ ਇੱਕ ਆ ਅਕਾਲ ਪੁਰਖ ਆ, ਅੱਜ ਵੀ ਹੈ ਤੇ ਕੱਲ੍ਹ ਵੀ ਸੀ ਤੇ ਪਰਸੋਂ ਵੀ ਸੀ, ਅੱਗੇ ਵੀ ਉਸਨੇ ਰਹਿਣਾ। ਉਹ ਗੁਰਸਿੱਖ ਦਾ ਦਿਸੇ ਕਾਤਲ, ਜੋ ਵੇਖ ਕੇ ਮੁਖ ਪਵਾਈਆ। ਲੈਣ ਨੂੰ ਆਪਾਂ ਸੁਣਦੇ ਹਾਂ, ਵਿਚਾਰੀਏ ਇਸ ਤੇ ਕਿ ਅਸੀਂ ਕੀ ਕਰਦੇ ਹਾਂ।
ਉਹ ਗੁਰਸਿੱਖ ਦਾ ਦਿਸੇ ਕਾਤਲ ਜੋ ਵੇਖ ਮੁਖ ਭੁਆਈਆ। ਮੁਖ ਭੁਆਈਆ। ਅਸੀਂ ਕਿਸੇ ਬੰਦੇ ਤੋਂ ਪੰਜ ਤੱਤ ਨੂੰ ਮੁਖ ਨਹੀਂ ਪਵਾ ਰਹੇ, ਅਸੀਂ ਮੁਖ ਪਵਾ ਰਹੇ ਹਾਂ ਆਪਣੇ ਪਰਮੇਸ਼ਰ ਤੋਂ। ਪਰਮੇਸ਼ਰ ਨੇ ਕਿਹਾ, ਉਹਨੇ ਐਡਰੈਸ ਦਿੱਤਾ ਸੀ ਆਪਣੀ ਮਿਲਣੀ ਦਾ, ਆਪਣੇ ਘਰ ਦਾ, ਕਿ ਜੇ ਮੈਂ ਸਤਿਗੁਰ ਹੋਇਆ ਤੁਹਾਡੇ ਅੰਦਰ ਜਾਵਾਂਗਾ ਵੜ, ਇਹ ਮੇਰੀ ਬੇਪਰਵਾਹੀ ਆ। ਤੇ ਜੇ ਉਹ ਸਾਡੇ ਅੰਦਰ ਵੜ ਗਿਆ, ਫਿਰ ਅਸੀਂ ਫਿਰ ਕਿਸੇ ਪੰਜ ਤੱਤ ਨੂੰ ਨਹੀਂ, ਅਸੀਂ ਆਪਣੇ ਭਗਵਾਨ ਵੱਲ ਤੋਂ ਹੀ ਆਪਣਾ ਮੁਖ ਮੋੜ ਲਿਆ। ਇਸ ਕਰਕੇ ਆਪਣਾ ਫਰਜ਼ ਜ਼ਰੂਰ ਨਿਭਾਉਣਾ। ਕੋਈ ਜਿਹੜਾ ਸਾਡਾ ਨਹੀਂ ਵੀ ਬੋਲਦਾ, ਆਪਣਾ ਜੈਕਾਰਾ ਲਾ ਕੇ ਆਪਣਾ ਖਹਿੜਾ ਜ਼ਰੂਰ ਛਡਾ ਲਿਓ। ਵੇਖ ਕੇ ਮੁਖ ਭਵਾਈਆ, ਪੁਰਖ ਅਕਾਲ ਸੱਚਾ ਕਰਨ ਆਇਆ ਅਦਲੂ, ਅਦਲੀ ਹੋ ਕੇ ਅਦਾਲਤ ਇੱਕ ਲਗਾਈਆ। ਉਸ ਨੂੰ ਕਿਆ ਕੋਈ ਸਿੱਖਿਆ ਆਵੇ ਸਿਖਾਲਣ, ਆਪਣੀ ਸਮਝ ਲੈ ਵਡਿਆਈਆ। ਅਸੀਂ ਸਿੱਖਿਆ ਨਹੀਂ ਭਗਵਾਨ ਨੂੰ ਦੇ ਸਕਦੇ, ਉਹਨੇ ਸਾਨੂੰ ਸਿੱਖਿਆ ਦਿੱਤੀ ਹੈ, ਅਸੀਂ ਚੱਲਣਾ। ਉਸ ਦਾ ਰੂਪ ਹਾਕਣ ਡਾਕਣ ਵਿਸ਼ਟਾ ਸਦਾ ਮੁਖ ਚਖਾਈਆ। ਫਿਰ ਉਸ ਦਾ ਰੂਪ ਕਿਹੜਾ ਹੋਊਗਾ? ਹਾਕਣ ਡਾਕਣ, ਜਿਹੜਾ ਕਹੂਗਾ ਆਹ ਤੈਨੂੰ ਮੈਂ ਸਮਝਾਵਾਂ, ਜਿਹੜਾ ਮੈਨੂੰ ਗਿਆਨ ਆ ਤੈਨੂੰ ਨਹੀਂ ਹੈਗਾ, ਆਹ ਤੈਨੂੰ ਮੈਂ ਸਮਝਾਵਾਂ। ਜਿਹੜੇ ਭਗਵਾਨ ਨੂੰ ਵੀ ਸਲਾਹਾਂ ਦਿੰਦੇ ਸੀ ਤਾਂ ਭਗਤਾਂ ਨੂੰ ਵੀ ਸਲਾਹਾਂ ਦਿੰਦੇ ਆ, ਉਹ ਫਿਰ ਕੀ ਆ, ਕਿਹੜਾ ਰੂਪ ਆ ਉਹਨਾਂ ਦਾ? ਹਾਕਣ ਡਾਕਣ ਵਿਸ਼ਟਾ ਸਦਾ ਮੁਖ ਚਖਾਈਆ। ਉਹਦੇ ਮੁਖ ਦੇ ਵਿੱਚ ਜਿਹੜਾ ਉਹ ਵਿਸ਼ਟਾ ਜਿਹੜਾ ਗੰਦ ਹੈਗਾ। ਬਿਨਾਂ ਭਗਤਾਂ ਦੇ ਭਗਵਾਨ ਦਾ ਬਣਿਆ ਨਹੀਂ ਕੋਈ ਸਾਥਣ, ਲੱਗੀ ਤੋੜ ਨਾ ਕੋਈ ਨਿਭਾਈਆ। ਬਿਨਾਂ ਭਗਤਾਂ ਦੇ ਭਗਵਾਨ ਦਾ ਵੀ ਕੋਈ ਸਾਥੀ ਨਹੀਂ ਬਣਦਾ, ਜਦੋਂ ਬਣ ਜਾਂਦਾ ਤਾਂ ਫਿਰ ਉਹ ਲੱਗੀ ਤੋੜ ਨਿਭਾਈਆ। ਜਗਤ ਅੰਧੇਰਾ ਝੁਲਦਾ ਵੇਖੋ ਝਾਖੜ, ਪੈਰ ਸੰਭਲ ਨਾ ਕੋਈ ਟਿਕਾਈਆ। ਦੇਖੋ ਸੰਸਾਰ ਵੱਲ ਝੱਖੜ ਕਿਵੇਂ ਝੁਲਦਾ, ਪੈਰ ਸੰਭਲ ਨਾ ਕੋਈ ਟਿਕਾਈਆ। ਇਹ ਵੇਲਾ ਅੰਤ ਅਖੀਰ ਆਖਰ ਇੱਕੋ ਵਾਰ ਜਨਾਈਆ। ਇਹ ਅਖੀਰੀ ਉਹ ਵੇਲਾ ਸੱਜਣੋ, ਬਾਰ ਬਾਰ ਨਹੀਂ ਕਿਸੇ ਨੇ ਸਮਝਾਉਣਾ। ਸਾਰੇ ਮਨ ਮਤ ਨਾਲ ਤੁਰ ਪਏ, ਕਿਸੇ ਨੇ ਕੋਈ ਚੀਜ਼ ਦਾ, ਕਿਸੇ ਨੇ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਨਾਲ ਆਪਣੇ ਮਨ ਮਤ ਨਾਲ ਉਸ ਨੂੰ ਮੰਨਣਾ ਸਟਾਰਟ ਕਰਤਾ। ਕਿਸੇ ਨੇ ਨਿਸ਼ਾਨ ਸਾਹਿਬ ਨੂੰ ਕੰਧ ਤੇ ਮਾਣ ਦੇ ਦਿੱਤਾ, ਕਿਸੇ ਨੇ ਨਿਸ਼ਾਨ ਸਾਹਿਬ ਨੂੰ ਮਾਣ ਹੋਰ ਪਾਸੇ ਦੇ ਦਿੱਤਾ। ਪਰ ਸੱਜਣੋ, ਉਹਨੇ ਮਾਣ ਦਿੱਤਾ ਸੀ ਤੈਨੂੰ ਮੌਜ ਦੇਵਾਂ ਨਾਲ ਪਲੰਘਿਆਂ, ਉਹਨੇ ਪਲੰਘ ਦੇ ਮਾਣ ਦਿੱਤਾ। ਜੇ ਸ਼ਾਸਤਰ, ਜੇ ਆਪਣਾ ਹਰਬਾਣੀ ਚੌਵੀ ਗ੍ਰੰਥਾਂ ਦੀ ਇਹ ਚਾਰ ਯੁੱਗ ਚੱਲਣੀ ਹੈ, ਇਹ ਨਹੀਂ ਕਿ ਉਸ ਵੇਲੇ ਸੀ ਤਾਂ ਅਸੀਂ ਉਹਨੂੰ ਮਾਣ ਉਹਨੂੰ ਮਾਣ ਦਿੱਤਾ ਸੀ, ਅੱਗੇ ਵੀ ਇਸ ਤਰ੍ਹਾਂ ਚੱਲਣੀ ਹੈ। ਤੇ ਇਹ ਕਿਹੜਾ ਅੰਤ ਅਖੀਰੀ ਇੱਕੋ ਵਾਰ ਚ ਨਇਆ। ਤੇ ਜਿੰਨੇ ਉਸ ਦਾ ਹੁਕਮ ਨਹੀਂ ਮੰਨਿਆ, ਉਹਨੇ ਫਿਰ ਮੈਂ ਕੀ ਦੱਸਿਆ? ਹਾਕਣ ਡਾਕਣ ਵਿਸ਼ਟਾ ਸਦਾ ਮੁਖ ਚਖਾਈ ਆ। ਉਹ ਫਿਰ ਗੰਦ ਹੈ ਜਿਹੜਾ ਗੰਦਾ ਪਾਣੀ ਲੈਟਰਿੰਗ ਵਾਲਾ, ਉਹਦੇ ਫਿਰ ਉਹਦੇ ਮੂੰਹ 'ਚੋਂ ਫਿਰ ਕੀੜਾ ਬਣਾ ਦਿੰਦਾ ਉਹੋ ਜਿਹਾ ਭਗਵਾਨ ਉਹਨੂੰ ਕੀੜੇ ਬਣਾ ਦਿੰਦਾ, ਫਿਰ ਉਹੀ ਖਾਂਦੇ ਰਹਿੰਦੇ ਆ ਗੰਦੇ ਨਾਲੀ ਦੇ ਕੀੜੇ।
ਇਹ ਵੇਲਾ ਅੰਤ ਅਖੀਰ ਆਖਰ ਇੱਕੋ ਵਾਰ ਜਨਾਈਆ। ਜਗਤ ਕਿਨਾਰਾ ਵੇਖੋ ਪਾਤਨ ਪਤਨ ਬੈਠਾ ਬੇਪਰਵਾਹੀਆ। ਸਭ ਦੇ ਲੇਖੇ ਆਇਆ ਬਾਚਨ ਪੂਰ ਪੂਰਬ ਜਨਮਾਂ ਖੋਜ ਖਜਾਈਆ। ਪੂਰਬ ਜਨਮਾਂ ਦੇ ਖੋਜ ਖਜਾਏ, ਤੁਹਾਡੇ ਕਿਹੜੇ ਕੀ ਕੀ ਲੈਣੇ ਦੇਣੇ। ਜਿਹੜੇ ਇਸ ਦਰ ਤੋਂ ਗਵਾਚਣ ਹਨ, ਜਿਹੜੇ ਇਸ ਦਾ ਗੱਲ ਇਸ ਦੀ ਹੈ, ਉੱਧਰ ਦਾਏਂ ਬਾਏਂ ਦੀ ਕੋਈ ਗੱਲ ਨਹੀਂ ਕੀਤੀ ਪਰਮਾਤਮਾ ਨੇ, ਜਿਹੜਾ ਉਹ ਸੀ ਹੁਣ ਇਹ ਇਸ ਦਰ ਤੋਂ ਗਵਾਚਣ, ਉਹਨਾਂ ਦੀ ਸਾਰ ਕਿਸੇ ਨਾ ਪਾਈਆ, ਉਹਨਾਂ ਦੀ ਸਾਰ ਕਿਸੇ ਨਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਮਿਹਰ ਨਜ਼ਰ ਮਿਹਰ ਨਜ਼ਰ ਇੱਕ ਉਠਾਈਆ। ਚਵੀ ਚੇਤ ਕਹੇ, ਚਵੀ ਚੇਤ ਕਹੇ ਗੁਰਮੁਖੋ ਹੋ ਜਾਓ ਅਤੀਤ, ਤੁਰਦਾ ਹੁਕਮ ਸੁਣਾਈਆ। ਮਨ ਵਾਸਨਾ ਕਰ ਲੋ ਠੰਡੀ ਸੀਤ। ਚਵੀ ਚੇਤ ਇਹ ਬਿਆਨ ਕਰਦਾ ਹੈ ਹਰ ਸੰਗਤ ਜੀਓ ਕਿ ਜਿਹੜਾ ਮਨ ਵਾਸਨਾ ਹੈ ਇਹਨੂੰ ਠੰਡੀ ਕਰ ਲਓ, ਇਸ ਨੂੰ ਠੰਡਿਆਂ ਕਰਕੇ ਚੱਲਿਓ। ਅਗਨੀ ਤਤ ਬੁਝਾਈਆ, ਕਦੇ ਤੈਸ਼ ਵਿੱਚ ਨਾ ਆਇਓ, ਹਮੇਸ਼ਾ ਠੰਡੇ ਹੋ ਕੇ ਰਹੋ ਤੇ ਠੰਡੇ ਹੋ ਕੇ ਹੀ ਚੱਲਿਓ। ਜਗਤ ਵਿਵਹਾਰੀ ਬਦਲ ਦਿਓ ਰੀਤ, ਜਗਤ ਵਾਲੇ ਵਿਹਾਰ ਦੀ ਹੁਣ ਰੀਤ ਨੂੰ ਬਦਲ ਲਓ। ਅਦਾਰੀ ਇੱਕੋ ਨਜ਼ਰੀ ਆਈਆ, ਜੇ ਤੁਸੀਂ ਇਸ ਨੂੰ ਪਰਮਾਤਮਾ ਸਮਝੋ ਠੀਕ। ਹੁਣ ਇਸ ਨੂੰ ਪਰਮਾਤਮਾ ਸਮਝੋ ਠੀਕ। ਕਿੰਨੇ ਪਰਮਾਤਮਾ ਨੇ ਜਿੰਨੇ ਤੁਹਾਡੇ ਆ ਕੇ ਲੈਣੇ ਦੇਣੇ ਫੋਲੇ ਸੀ? ਕਿਹੜਾ ਉਹ ਪਰਮਾਤਮਾ ਸੀ ਜਿਸ ਦੀਆਂ ਪੇਸ਼ੀਨ ਗੋਈਆਂ ਹੋਈਆਂ, ਤੁਹਾਡੇ ਘਰ ਘਰ ਜਾ ਕੇ ਗਿਆ? ਉਹ ਕਿਸ ਤਰ੍ਹਾਂ ਦਾ ਪਰਮਾਤਮਾ ਸੀ ਜਿਸ ਨੇ ਪੰਜ ਮੁਖੀ ਤਾਜ ਲਾਇਆ? ਉਹ ਕਿਸ ਤਰ੍ਹਾਂ ਦਾ ਪਰਮਾਤਮਾ ਸੀ ਜਿਹੜਾ ਤੁਹਾਡੇ ਘਰ ਚੱਲ ਕੇ ਗਿਆ? ਉਹ ਕਿਸ ਤਰ੍ਹਾਂ ਦਾ ਨਿਰਗੁਣ ਸੀ ਜਿਹੜਾ ਤੁਹਾਡੇ ਘਰ ਚੱਲ ਕੇ ਗਿਆ? ਉਹ ਪਰਮਾਤਮਾ ਦੀ ਕੀ ਗੱਲ ਚੱਲਦੀ ਆ? ਜੇ ਤੁਸੀਂ ਪਰਮਾਤਮਾ ਇੱਕ ਮੰਨਣਾ, ਦੋ ਚਾਰ ਨਹੀਂ ਮੰਨਣੇ, ਆਪਣੀ ਮਨਮਤ ਨਹੀਂ। ਜੇ ਤੁਸੀਂ ਇਸ ਨੂੰ ਪਰਮਾਤਮਾ ਸਮਝੋ ਠੀਕ, ਠਾਕੁਰ ਹੋ ਕੇ ਮਿਲੇ ਚਾਈ ਚਾਈਆਂ, ਫਿਰ ਉਹ ਤੁਹਾਨੂੰ ਠਾਕੁਰ ਹੋ ਕੇ ਮਿਲੇ ਚਾਈ ਚਾਈਆਂ। ਜੇ ਕੋਈ ਚਾਹੇ ਮੈਂ ਜਗਤ ਵਾਲੀ ਕਰਾਂ ਪ੍ਰੀਤ, ਜੇ ਕੋਈ ਇਹ ਗੱਲ ਆਪਣੇ ਮਨ ਮਤ ਨਾਲ ਵਿਚਾਰਦਾ ਹੈ ਕਿ ਮੈਂ ਜਗਤ ਵਾਲੀ ਪ੍ਰੀਤ ਕਰ ਲਵਾਂ, ਉਸ ਪ੍ਰੀਤੀ ਵਿੱਚੋਂ ਹੱਥ ਕਿਸੇ ਨਾ ਆਈਆ। ਫਿਰ ਉਸ ਪ੍ਰੀਤੀ ਦੇ ਵਿੱਚੋਂ, ਤੁਹਾਡੀ ਮਨ ਮਤ ਦੇ ਨਾਲ ਕੀਤੀ ਹੋਈ ਪ੍ਰੀਤੀ ਦੇ ਵਿੱਚੋਂ ਤੁਹਾਨੂੰ ਕੁਝ ਵੀ ਨਜ਼ਰ ਨਹੀਂ ਆਉਣਾ, ਤੁਹਾਡੇ ਹੱਥ ਵਿੱਚ ਕੁਝ ਨਹੀਂ ਆਉਣਾ। ਅਗਲਾ ਖੇਲ ਅਜਬ ਅੰਡੀਠ, ਅਗਲਾ ਖੇਲ ਅਜਬ ਤੇ ਅੰਡੀਠ ਆ। ਤੁਰ ਫਰਮਾਨੇ ਦੇ ਦਰੜਾਈਆ। ਕੀ ਅੰਡੀਠ ਆ? ਇਸ ਦੇ ਦਰਸ ਨੂੰ ਲੱਗੀ ਰਹਿਣੀ ਉਡੀਕ। ਇਹ ਜੋ ਦਰਸ ਤੁਹਾਨੂੰ ਮੈਂ ਦੇ ਰਿਹਾ ਮਾਤ ਲੋਕ ਦੇ ਵਿੱਚ, ਇਸ ਦਰਸ ਦੀ ਤੁਹਾਨੂੰ ਕੀ ਲੱਗੀ ਰਹਿਣੀ ਹਮੇਸ਼ਾ ਸੱਜਣੋ? ਉਡੀਕ ਲੱਗੀ ਰਹਿਣੀ ਸੀ।
ਹਮੇਸ਼ਾ ਤੁਹਾਨੂੰ ਉਡੀਕ ਲੱਗੀ ਰਹਿਣੀ ਹੈ ਕਿ ਭਗਵਾਨ, ਜਿਸ ਤਰ੍ਹਾਂ ਤੂੰ ਮਾਤ ਲੋਕ ਦੇ ਵਿੱਚ ਸਨਮੁਖ ਹੋ ਕੇ ਗੱਲ ਕੀਤੀ ਹੈ, ਸਾਨੂੰ ਵੀ ਇਸ ਤਰ੍ਹਾਂ ਆ ਕੇ ਮਿਲ। ਤੁਹਾਡੇ ਲੱਖ ਹਾੜਾਂ ਕੱਢਣ ਦੇ ਬਾਵਜੂਦ ਵੀ ਸਾਨੂੰ ਉਹ ਦਰਸ ਨਹੀਂ ਦਿੰਦਾ। ਸਾਡੇ ਲੱਖ ਬੇਨਤੀਆਂ ਕਰਨ ਦੇ ਬਾਵਜੂਦ ਵੀ ਸਾਨੂੰ ਉਹ ਦਰਸ ਜਿਹੜਾ ਛਿਨ ਭਰ ਦਾ ਵੀ ਨਹੀਂ ਦਿੰਦਾ, ਕਿਉਂਕਿ ਅਸੀਂ ਅੰਦਰੋਂ ਕੀ ਕਰ ਲਈ? ਅਸੀਂ ਮਨ ਵਾਸਨਾ ਜਿਹੜੀ ਰੱਖ ਲਈ, ਜਗਤ ਵਾਲੀ ਰੱਖ ਲਈ। ਅਸੀਂ ਮਨ ਨੂੰ ਆਪਣਾ ਠੰਡੇ ਨਹੀਂ ਕੀਤਾ, ਸੀਤਲ ਨਹੀਂ ਕੀਤੀ, ਸੀਤ ਨਹੀਂ ਕੀਤੀ ਹੈ। ਅਸੀਂ ਲੜ ਪੈਂਦੇ ਹਾਂ, ਝਗੜੇ ਕਰ ਪੈਂਦੇ ਹਾਂ ਜਗਤ ਦੀਆਂ ਚੀਜ਼ਾਂ ਦੇ ਪਿੱਛੇ। ਉਹ ਜਗਤ ਦੀਆਂ ਚੀਜ਼ਾਂ ਜਿਹੜੀਆਂ ਇੱਥੇ ਰਹਿ ਜਾਣੀਆਂ, ਨਾਲ ਕੁਛ ਨਹੀਂ ਜਾਣਾ ਤੇ ਨਾ ਕਿਸੇ ਦੇ ਗਿਆ। ਜਿੱਥੇ ਜਾਣਾ ਤਾਂ ਫਿਰ ਇੱਕੋ ਚਰਨ ਪ੍ਰੀਤੀ ਨਾਲ ਲੈ ਕੇ ਜਾਇਓ, ਉਹ ਸਭ ਦਾ ਪਿਆਰ ਲੈ ਕੇ ਜਾਇਓ। ਅਗਲਾ ਖੇਲ ਕੀ ਅਣਡੀਠ ਦੱਸਿਆ ਪਰਮੇਸ਼ਰ ਨੇ, ਇਸ ਦੇ ਦਰਸ ਨੂੰ ਤੁਹਾਨੂੰ ਲੱਗੀ ਰਹਿਣੀ ਉਡੀਕ, ਲੱਭਿਆ ਹੱਥ ਕਿਸੇ ਨਾ ਆਈਆ। ਲੱਭ ਲੋਗੇ ਹੁਣ ਉਸ ਨੂੰ ਕਦੇ? ਉਸ ਨੂੰ ਤੁਸੀਂ ਨਹੀਂ ਲੱਭ ਸਕਦੇ, ਕਿਉਂਕਿ ਉਹ ਕੀ ਕਹਿ ਗਿਆ? ਜੇ ਮੈਂ ਹੋਇਆ ਮੈਂ ਤੁਹਾਡੇ ਅੰਦਰ ਜਾਵਾਂਗਾ ਵੜ, ਫਿਰ ਜਿੱਥੇ ਕਹੋਗੇ ਮੈਂ ਉੱਥੇ ਜਾਵਾਂਗਾ ਖੜ, ਫਿਰ ਜਿੱਥੇ ਸਵਾਓਗੇ ਮੈਂ ਉੱਥੇ ਵੀ ਸੋ ਜਾਵਾਂਗਾ, ਜਿੱਥੇ ਭੇਜੋਗੇ ਮੈਂ ਚਲਾ ਵੀ ਜਾਵਾਂਗਾ, ਜਿੱਥੇ ਕਹੋਗੇ ਮੈਂ ਉੱਥੇ ਰਹਾਂਗਾ। ਕਿਹਨੇ ਕਿਹਾ? ਸਾਹਿਬ ਸੁਲਤਾਨ ਵਾਲੀ ਦੋ ਜਹਾਨ ਨੇ ਕਿਹਾ। ਲੱਭਿਆ ਹੱਥ ਕਿਸੇ ਨਾ ਆਈਆ, ਹੌਲੀ ਹੌਲੀ ਤੁਹਾਨੂੰ ਲਿਆਂਦਾ ਘਸੀਟ, ਇਸ ਮੰਜ਼ਲ ਦਿੱਤਾ ਚੜਾਈਆ। ਮੈਂ ਹੌਲੀ ਹੌਲੀ ਤੁਹਾਨੂੰ ਇਸ ਮੈਂ ਤੁਹਾਨੂੰ ਹੌਲੀ ਹੌਲੀ ਘਸੀਟ ਕੇ ਲਿਆਂਦਾ ਬੱਚਿਓ, ਮੇਰੇ ਮੇਰੇ ਬੱਚਿਓ, ਮੇਰੇ ਭਗਤੋ, ਮੈਂ ਤੁਹਾਨੂੰ ਆਪਣੀ ਮੰਜ਼ਿਲ ਦੇ ਵਿੱਚ ਚਾੜ੍ਹ ਲਿਆ। ਇਸ ਮੰਜ਼ਿਲ ਦਿੱਤਾ ਚੜਾਈਆ। ਹੁਣ ਵੀਹ ਸੌ ਇੱਕੀ ਬਿਕਰਮੀ ਗਈ ਬੀਤ। ਜਦੋਂ ਤੱਕ ਵੀਹ ਸੌ ਬਿਕਰਮੀ ਜਿਹੜੀ ਨਹੀਂ ਬੀਤੀ, ਉਹਨੇ ਆਪਣਾ ਪ੍ਰਗਟਾਵਾ ਖੁੱਲ੍ਹ ਕੇ ਵੀ ਨਹੀਂ ਕੀਤਾ। ਉਹਨੇ ਇਹ ਗੱਲ ਸਪਸ਼ਟ ਹਰਬਾਣੀ ਦੇ ਵਿੱਚ ਕਹੀ ਹੈ ਕਿ ਜਦੋਂ ਤੱਕ ਦੋ ਹਜ਼ਾਰ ਇੱਕੀ ਬਿਕਰਮੀ ਨਹੀਂ ਲੰਘੀ, ਮੈਂ ਲਾਰਿਆਂ ਵਿੱਚ ਝੱਟ ਲੰਘਾਈ ਆ, ਮੈਂ ਲਾਰੇ ਵਿੱਚ ਝੱਟ ਲੰਘਾਇਆ, ਮੈਂ ਅੱਧਾ ਭੇਦ ਖੋਲ੍ਹਿਆ, ਮੈਂ ਆਪਣਾ ਪੂਰਾ ਭੇਦ ਨਹੀਂ ਖੋਲ੍ਹਿਆ। ਜਦੋਂ ਤੱਕ ਹਰ ਭਗਤ ਦਵਾਰ ਜੇਠੂਵਾਲ ਦੀ ਭਗਤਾਂ ਦੀ ਨਗਰੀ ਨਾ ਬਸੀ ਨਾ ਉੱਥੇ ਹਰ ਭਗਤ ਦਵਾਰ ਜੇਠੂਵਾਲ, ਸੱਜਣਾ, ਉਹਨੇ ਆਪਣਾ ਆਪਣਾ ਪ੍ਰਗਟਾਵਾ ਨਹੀਂ ਸੀ ਕੀਤਾ। ਹੁਣ ਵੀਹ ਸੌ ਇੱਕੀ ਬਿਕਰਮੀ ਗਈ ਬੀਤ, ਆਪਣਾ ਪੰਧ ਮੁਕਾਈਆ। ਹੁਣ ਸ਼੍ਰੀ ਭਗਵਾਨ ਆਪਣੀ ਬਦਲ ਦੇਣੀ ਰੀਤ, ਰੀਤੀ ਸਭ ਦੀ ਦੇਣੀ ਬਦਲਾਈਆ। ਦੋ ਹਜ਼ਾਰ ਇੱਕੀ ਬਿਕਰਮੀ ਬੀਤ ਗਈ, ਉਸ ਤੋਂ ਬਾਅਦ ਪਰਮਾਤਮਾ ਨੇ ਕੀ ਦੱਸਿਆ? ਹੁਣ ਸ਼੍ਰੀ ਭਗਵਾਨ ਆਪਣੀ ਬਦਲ ਆਪਣੀ ਬਦਲ ਆਪਣੀ ਕੀ ਬਦਲ ਦੇਣੀ ਉਸਨੇ? ਰੀਤ ਬਦਲਤੀ ਪਰਮਾਤਮਾ ਨੇ। ਉਹ ਭਗਵਾਨ ਜਿਹੜਾ ਏਕਿਆ ਆਦਿ ਜੁਗਾਦ ਆ, ਪਹਿਲਾਂ ਵੀ, ਅੱਜ ਵੀ, ਕੱਲ੍ਹ ਵੀ ਸੀ, ਉਹ ਅੱਗੇ ਵੀ ਰਹਿਣਾ। ਉਹ ਨਿਰਗੁਣ ਨਿਰੰਕਾਰ ਆ, ਉਹ ਜੰਮਦਾ, ਉਹ ਮਰਦਾ ਨਹੀਂ, ਨੇਕਲੰਕ ਆ, ਨੇਕਲੰਕ ਕੋਈ ਦੇਹ ਨਹੀਂ।
Nehklank ਦੇਹ ਨਹੀਂ, ਦੇਹ ਨਹੀਂ ਹੋ ਸਕਦੀ, ਕਿਉਂਕਿ ਉਹ ਨਿਹਕਲੰਕ ਆ, ਉਸ ਨੂੰ ਕੋਈ ਕਲੰਕ ਨਹੀਂ। ਮਾਤ ਗਰਭ ਚੋਂ ਜਨਮ ਉਹ ਕਦੇ ਨਹੀਂ ਲੈਂਦਾ। ਉਸਨੇ ਰੂਪ ਧਰ ਕੇ ਗੱਲ ਕੀਤੀ, ਉਹਨੇ ਆਪਣਾ ਇਸ਼ਟ ਧਰ ਕੇ ਗੱਲ ਕੀਤੀ ਸਾਡੇ ਨਾਲ ਤਾਂ ਤੁਹਾਡੇ ਨਾਲ ਉਸਨੇ ਇਸ਼ਟ ਰੱਖਿਆ ਮਾਤ ਲੋਕ ਦੇ ਵਿੱਚ। ਜਦ ਗੋਬਿੰਦ ਪਾਤਸ਼ਾਹ ਮਾਛੀਵਾੜੇ ਦੀ ਧਰਤੀ ਤੇ ਜਦੋਂ ਕੰਡਿਆਂ ਦੀ ਸੇਜ ਤੇ ਲੇਟੇ ਸੀ, ਉਸ ਵੇਲੇ ਸਰਬੰਸ ਵਾਰ ਕੇ ਗੋਬਿੰਦ ਪਾਤਸ਼ਾਹ ਜੀ ਨਾਲ ਅਕਾਲ ਪੁਰਖ ਦੇ ਨਾਲ ਕੌਲ ਕਰਾਰ ਹੋਏ। ਉਸ ਟਾਈਮ ਗੋਬਿੰਦ ਪਾਤਸ਼ਾਹ ਪਹਿਲੀ ਵਾਰ ਬਰਾਗ ਵਿੱਚ ਆਏ ਤੇ ਅਕਾਲ ਪੁਰਖ ਨੇ ਜਦ ਹਾਜ਼ਰ ਹੋ ਕੇ ਜਦ ਗੋਬਿੰਦ ਪਾਤਸ਼ਾਹ ਦੇ ਨਾਲ ਸ਼ਬਦੀ ਧਾਰ ਗੱਲ ਕੀਤੀ, ਗੋਬਿੰਦ ਤੂੰ ਤਾਂ ਬਰਾਗ ਵਿੱਚ ਆ ਗਿਆ, ਤੇਰੇ ਨਾਲ ਅੱਜ ਮੈਂ ਹੋਰ ਤੇਰੀ ਪ੍ਰਮੋਸ਼ਨ ਕਰਕੇ ਤੈਨੂੰ ਮਾਤ ਲੋਕ 'ਚ ਭੇਜਣਾ, ਕਲਯੁਗ ਨੂੰ ਖਤਮ ਕਰਕੇ ਸਤਯੁਗ ਲਾਉਣ ਵਾਸਤੇ। ਤੇ ਗੋਬਿੰਦ ਪਾਤਸ਼ਾਹ ਜੀ ਨੇ ਹੱਥ ਖੜੇ ਕਰ ਦਿੱਤੇ ਕਿ ਨਹੀਂ, ਹੁਣ ਮੈਂ ਦੇਹ ਧਾਰ ਕੇ ਕਦੇ ਨਹੀਂ ਜਾਵਾਂਗਾ। ਕਿਉਂ? ਮੈਂ ਇਸ ਕਰਕੇ ਨਹੀਂ ਜਾਵਾਂਗਾ, ਜਦ ਜਦ ਤੂੰ ਮੈਨੂੰ ਮਾਤ ਲੋਕ ਵਿੱਚ ਭੇਜਿਆ, ਸ਼ਬਦ ਕਹੇ ਮੈਂ ਰਾਮ ਬਣ ਗਿਆ, ਸ਼ਬਦ ਕਹੇ ਮੈਂ ਕਾਨ ਬਣ ਗਿਆ, ਸ਼ਬਦ ਕਹੇ ਮੈਂ ਈਸਾ ਮੂਸਾ ਨਾਨਕ, ਮੈਂ ਨਾਨਕ ਬਣ ਗਿਆ। ਇਹ ਸ਼ਬਦ ਖੇਡ ਕਰਦਾ ਰਿਹਾ। ਗੋਬਿੰਦ ਨੇ ਪਾਤਸ਼ਾਹ ਜੀ ਨੇ ਕਿਹਾ, ਹੁਣ ਮੈਂ ਦੇਹ ਧਾਰ ਕੇ ਨਹੀਂ ਆਣਾ, ਅਕਾਲ ਪੁਰਖ ਤੂੰ ਦੇਹ ਧਾਰ ਕੇ ਆ, ਤੈਨੂੰ ਪਤਾ ਲੱਗੇ ਤੇਰਾ ਬਣਾਇਆ ਸੰਸਾਰ ਕਿਸ ਤਰ੍ਹਾਂ ਦਾ ਹੈ। ਫਿਰ ਅਕਾਲ ਪੁਰਖ ਨੇ ਮੁਖ ਮੋੜ ਲਿਆ, ਪਿੱਠ ਕਰਤੀ ਗੋਬਿੰਦ ਪਾਤਸ਼ਾਹ ਅੱਗੇ। ਫਿਰ ਅਕਾਲ ਪੁਰਖ ਨੂੰ ਮਨਾ ਲਿਆ ਗੋਬਿੰਦ ਪਾਤਸ਼ਾਹ ਜੀ ਨੇ। ਫਿਰ ਇਹ ਸ਼ਬਦ ਐਵੇਂ ਨਹੀਂ ਉਚਾਰਿਆ, ਭਲ ਭਾਗ ਪਿਆ ਏ ਸੰਭਲ ਕੇ ਹਰਜੂ ਹਰਮੰਦਰ ਆਵਾਂਗੇ। ਉਹ ਜਿਹੜਾ ਹਰਜੂ ਆ, ਉਹ ਸੋਹਣਿਓ ਪਿਆਰਿਓ ਸੱਜਣੋ, ਉਹ ਕਦੇ ਜੰਮਦਾ ਮਰਦਾ ਨਹੀਂ, ਉਹ ਕੁੱਖੋਂ ਕਦੇ ਜਨਮ ਨਹੀਂ ਲੈਂਦਾ। ਉਸਨੇ ਫਿਰ ਗੋਬਿੰਦ ਪਾਤਸ਼ਾਹ ਨੂੰ ਕਿਹਾ, ਠੀਕ ਹੈ ਗੋਬਿੰਦ, ਤੂੰ ਵੀ ਆਵੇਂਗਾ ਤਾਂ ਮੈਂ ਵੀ ਆਵਾਂਗਾ, ਤੂੰ ਵੀ ਨਿਰਗੁਣ ਮੈਂ ਵੀ ਨਿਰਗੁਣ, ਅਸੀਂ ਦੋਨੋਂ ਆਪਣੇ ਵਾਸਤੇ ਇੱਕ ਸਰੀਰ ਬਣਾਵਾਂਗੇ ਜਿਸ ਦਾ ਨਾਮ ਹੈ ਸੰਭਲ। ਸਵੈੰ ਬਲ ਲਲਕਾਰ ਅੱਜ ਯੂਪੀ ਬੰਗਲਾਦੇਸ਼ ਕਿਤੇ ਨਾ ਕਿਤੇ ਉਹਨੂੰ ਲੱਭਣ ਨੂੰ ਫਿਰਦੇ ਆ ਕਿ ਉਹ ਸੰਭਲ ਗਰਾਏਂ ਵਿੱਚ ਆਏਗਾ, ਉਹ ਕੋਈ ਪਿੰਡ ਵਿੱਚ ਆਏਗਾ, ਪਰ ਉਹ ਪਿੰਡ ਨਹੀਂ, ਉਹ ਸੰਭਲ ਉਸਦਾ ਆਪਣਾ ਸਰੀਰ ਆ। ਜਦੋਂ ਮਹਾਰਾਜ ਸ਼ੇਰ ਸਿੰਘ ਜੀ ਦੀ ਤੇਈ ਸਾਲ ਦੀ ਵਿਵਸਥਾ ਹੋਈ, ਉਸ ਵੇਲੇ ਮਹਾਰਾਜ ਸ਼ੇਰ ਸਿੰਘ ਜੀ ਨੇ ਵੀ ਕਿਹਾ, ਮੈਂ ਆਪਣੇ ਵਾਸਤੇ ਇੱਕ ਨਵਾਂ ਘਰ ਬਣਾਉਣਾ ਹੈ, ਮੈਂ ਨਵਾਂ ਸਰੀਰ ਬਣਾਵਾਂਗਾ, ਉਹ ਮੇਰਾ ਰਹਿਣ ਦਾ ਘਰ ਹੋਵੇਗਾ, ਮੇਰਾ ਟਿਕਾਣਾ ਹੋਵੇਗਾ। ਫਿਰ ਮੈਂ ਅਗਲੀ ਗੱਲ ਅੱਗੇ ਆਪਣੀ ਆਪ ਕਰਾਂਗਾ। ਔਰ ਪਿਛਲਾ ਜਿਹੜਾ ਸਰੀਰ ਆ, ਤਾਬੋ ਦੇ ਘਰ ਜੰਮਿਆ ਹੋਇਆ ਬੱਚਾ, ਇਹ ਫਿਰ ਮੈਂ ਇਸ਼ਟ ਵੀ ਕਰ ਦੇਣਾ, ਖਤਮ ਕਰ ਦੇਣਾ, ਮੈਂ ਨਾਸ਼ ਕਰ ਦੇਣਾ, ਮੈਂ ਸੰਸਾਰ ਦੀਆਂ ਅੱਖਾਂ ਨਾਲ ਨਹੀਂ ਦਿਸਣ ਦੇਣਾ, ਕਿਉਂਕਿ ਉਹ ਇਸ਼ਟ ਮਹਾਰਾਜ ਸ਼ੇਰ ਸਿੰਘ ਜੀ ਦਾ ਇਸ਼ਟ ਜਿਹੜਾ ਤਾਬੋ ਦੇ ਘਰ ਜੰਮਿਆ ਬੱਚਾ ਸੀ, ਉਹਨੇ ਆਪਣਾ ਪ੍ਰਗਟਾਵਾ ਨਹੀਂ ਕੀਤਾ। ਇਸ ਕਰਕੇ ਨਹੀਂ ਕੀਤਾ, ਉਹ ਰਾਮ ਕ੍ਰਿਸ਼ਨ ਦਾ ਅਵਤਾਰ ਸੀ। ਜਦੋਂ ਸੰਤ ਮਣੀ ਸਿੰਘ ਜੀ ਨੇ ਮੋਢਿਆਂ ਤੇ ਚੱਕ ਕੇ ਅਨੰਦਪੁਰ ਦੀ ਸਾਹਿਬ ਦੀ ਧਰਤੀ ਤੇ ਸ਼ਬਦ ਪੜ੍ਹਿਆ ਸੀ, ਰਾਮ ਕ੍ਰਿਸ਼ਨ ਦਾ ਇਹ ਅਵਤਾਰ ਸੱਤਾਂ ਰਿਸ਼ੀਆਂ ਦਾ ਹੈੱਡ ਸੀ ਅਤਰੀ, ਉਹਦਾ ਲੈਣਾ ਦੇਣਾ ਬਲ ਬਾਬਨ ਦਾ ਲੈਣਾ ਦੇਣਾ ਦਿੱਤਾ ਸੀ। ਉਹ ਬਵੰਜਾ ਸਾਲ ਤੱਕ ਹੀ ਖੇਡ ਸੀਮਤ ਹੋਈ ਸੱਜਣੋ, ਉਹ ਤਾਂ ਪ੍ਰਗਟ ਨਹੀਂ ਹੋਇਆ, ਉਹਨੇ ਆਪਣਾ ਪ੍ਰਗਟਾਵਾ ਨਹੀਂ ਕੀਤਾ।
ਅਸੀਂ ਜ਼ੋਰ ਲਾਇਆ ਹੋਇਆ ਸਿੰਘਾਸਨਾਂ ਤੇ ਫੋਟੋਆਂ ਧਰ ਧਰ ਕੇ ਪ੍ਰਗਟ ਕਰਨ ਵਾਸਤੇ, ਬਟ ਉਹਨੂੰ ਕੋਈ ਪ੍ਰਗਟ ਨਹੀਂ ਕਰ ਸਕਦਾ। ਜੇ ਉਹ ਪ੍ਰਗਟ ਹੁੰਦਾ ਤਾਂ ਸੱਜਣੋ ਉਹ ਆਪ ਵਾਲੀ ਦੋ ਜਹਾਨ ਪ੍ਰਗਟ ਹੁੰਦਾ। ਛੱਬੀ ਪੋਹ ਨੂੰ ਪਰਮਾਤਮਾ ਨੇ ਲਲਕਾਰ ਮਾਰੀ ਮਾਤ ਲੋਕ ਦੇ ਵਿੱਚ। ਸੋ ਆਪਾਂ ਹੋਰ ਪਾਸੇ ਚਲੇ ਗਏ। ਹੁਣ ਸ਼੍ਰੀ ਭਗਵਾਨ ਆਪਣੀ ਬਦਲ ਦੇਣੀ ਰੀਤ, ਰੀਤੀ ਸਭ ਦੀ ਦੇਣੀ ਬਦਲਾਈਆ। ਚਵੀ ਚੇਤ ਕਹੇ ਮੈਂ ਕਰਾਂ ਤਸਦੀਕ, ਸ਼ਹਾਦਤ ਦੇਣੀ ਪਾਈਆ। ਚਵੀ ਚੇਤ ਕਹਿੰਦਾ ਮੈਂ ਇਸ ਨੂੰ ਤਸਦੀਕ ਕਰ ਰਿਹਾ, ਗਵਾਹੀ ਦੇ ਰਿਹਾ ਮੈਂ। ਗੁਰਮੁਖੋ ਜਿਸ ਦੀ ਬਿਨਾ ਪਿਆਰ ਤੂੰ ਹੋਰ ਕੋਈ ਨਹੀਂ ਦੇਣੀ ਪੈਂਦੀ ਫੀਸ। ਕੋਈ ਫੀਸ ਨਹੀਂ, ਜਿੰਨਾ ਪਿਆਰ ਕਰ ਲਈ ਆਪਾਂ ਇੱਕ ਦੂਜੇ ਨਾਲ, ਕੋਈ ਫੀਸ ਨਹੀਂ, ਕੋਈ ਫੀਸ ਨਹੀਂ। ਪਰਮਾਤਮਾ ਨਾਲ ਰੱਜ ਕੇ ਜੁੜ ਜਾਓ, ਰੱਜ ਕੇ ਪਿਆਰ ਕਰੋ, ਉਹਦੇ ਚਰਨਾਂ ਵੱਲ ਹੋ ਜਾਓ। ਪਰ ਭਗਵਾਨ ਇੱਕ ਦੋ ਚਾਰ ਦੇ ਚਰਨੇ ਢਹਿਣ ਦੀ ਲੋੜ ਨਹੀਂ, ਇੱਕ ਭਗਵਾਨ ਦੇ ਚਰਨਾਂ ਦੇ ਤੁਹਾਨੂੰ ਢਹਿਣ ਦੀ ਲੋੜ ਆ। ਉਹੀ ਇੱਕ ਭਗਵਾਨ ਜਿਸਨੇ ਸੱਤ ਸਿੰਘਾਸਨ ਤੇ ਬੈਠ ਕੇ ਸਾਰੀਆਂ ਸੰਗਤਾਂ ਨੂੰ ਕਿਹਾ, ਉਹ ਸੰਗਤ ਮਾਝੇ ਦੀ, ਦੁਆਬੇ ਦੀ ਸੀ, ਜੰਮੂ ਦੀ ਸੀ, ਕਾਨਪੁਰ ਦੀ ਸੀ, ਇਟਾਰਸੀ ਦੀ, ਸਾਰੀ ਸੰਗਤ ਗੁਰੂ ਅਵਤਾਰ ਪੀਰ ਪੈਗੰਬਰ ਇੱਕ ਦੇ ਚਰਨਾਂ ਦੇ ਨੱਕ ਰਗੜ ਕੇ ਗਏ, ਇੱਕ ਦੇ ਚਰਨਾਂ ਦੇ ਟਹਿ ਟੋਰੀ ਹੋ ਕੇ ਗਏ। ਬਟ ਅਸੀਂ ਦੋ ਦਾ ਪਖੰਡ ਜਿਹੜਾ ਉਹ ਖੜਾ ਕਰਕੇ ਬਹਿ ਗਏ ਮਨ ਮਤ ਦੇ ਨਾਲ। ਗੁਰਮੁਖੋ ਜਿਸ ਦੀ ਬਿਨਾ ਪਿਆਰ ਤੂੰ ਹੋਰ ਕੋਈ ਦੇਣੀ ਨਹੀਂ ਪੈਂਦੀ ਫੀਸ, ਭੇਟਾ ਜਗਤ ਨਾ ਕੋਈ ਚੜਾਈਆ। ਨਵੀਂ ਨਵੀਨ ਨਵ ਜੁਗ ਦੀ ਨਵੀਂ ਤਰੀਖ, ਤਵਾਰੀਖ ਤੁਹਾਡੀ ਦੇਣੀ ਬਦਲਾਈਆ। ਨਵੀਂ ਨਵੀਨ ਦੀ ਖੇਡ ਕੀਤੀ। ਪਹਿਲੀ ਚੇਤ ਸ਼ਹਿਨਸ਼ਾਹ ਸੰਮਤ ਇੱਕ ਪਰਮਾਤਮਾ ਨੇ ਲਾਗੂ ਕੀਤਾ, ਸ਼ਹਿਨਸ਼ਾਹੀ ਸੰਮਤ ਸ਼ਹਿਨਸ਼ਾਹ ਨੇ ਲਾਇਆ, ਇਸ ਕਰਕੇ ਸ਼ਹਿਨਸ਼ਾਹੀ ਸੰਮਤ ਸੀ। ਨਾਨਕ ਪਾਤਸ਼ਾਹ ਜੀ ਆਏ, ਉਹਨਾਂ ਨੇ ਕੀ ਲਾਈ? ਨਾਨਕਸ਼ਾਹੀ। ਨਾਨਕਸ਼ਾਹੀ ਬਿਕਰਮੀ ਚੱਲਦੀ ਰਹੀ, ਰਾਜਿਆਂ ਦੀ ਬਿਕਰਮੀ ਚੱਲਦੀ ਰਹੀ, ਹਿਜਰੀ ਚੱਲਦੀ ਰਹੀ। ਹੁਣ ਸ਼ਹਿਨਸ਼ਾਹ ਨੇ ਆ ਕੇ ਸ਼ਹਿਨਸ਼ਾਹ ਸੰਮਤ ਲਾਇਆ। ਇਹ ਹੁਣ ਕੋਈ ਬੰਦਾ ਨਹੀਂ ਲਾ ਸਕਦਾ ਸ਼ਹਿਨਸ਼ਾਹ ਸੰਮਤ, ਇਹ ਸ਼ਹਿਨਸ਼ਾਹ ਨੇ ਹੀ ਲਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੂ, Nehklank ਨਰਾਇਣ ਨਰ। ਪੈਰ ਪੈਰ ਤੇ ਮੋਹਰ ਲਾਈ ਪ੍ਰਮਾਤਮਾ ਨੇ। ਜੋਤੀ ਆਤਮਾ ਜੋ ਪ੍ਰਮਾਤਮਾ, ਜੋ ਸਰਬ ਆਤਮਾ ਦਾ ਪ੍ਰਮਾਤਮਾ ਹੈ, ਆਪ ਆਪਣੀ ਕਿਰਪਾ ਕਰਕੇ ਗੱਲ ਕਰ ਰਿਹਾ, ਕਿਸੇ ਤੋਂ ਉਧਾਰੀ ਲੈ ਕੇ ਨਹੀਂ ਗੱਲ ਕਰ ਰਿਹਾ। ਕੌਣ ਗੱਲ ਕਰ ਰਿਹਾ ਹੈ? Nehklank, ਜਿਸ ਨੂੰ ਕੋਈ ਕਲੰਕ ਨਹੀਂ। ਨਰਾਇਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਉਹ ਰਾਜਿਆਂ ਦਾ ਰਾਜਾ ਹੈ, ਸ਼ੇਰ ਸਿੰਘ ਸਰਬ ਤਾਕਤ ਆ। ਉਹ ਮਹਾਰਾਜ ਸ਼ੇਰ ਸਿੰਘ ਆ, ਉਹ ਤਾਕਤ ਆ, ਤਾਕਤ ਬ੍ਰਹਮਾਂਡ ਖਾਂਡ ਚਾਰੇ ਖਾਣੀਆਂ ਬਾਣੀਆਂ ਨੂੰ, ਅੰਡਜ ਜੇਰਜ ਜਿੱਥੇ ਵੀ ਉਹਦੀ ਉਤਪਤੀ ਹੈ, ਸਭ ਉਸ ਤੋਂ ਡਰਦੇ ਹੈ, ਸਾਰੇ ਉਹਦੇ ਭੈ ਵਿੱਚ ਰਹਿੰਦੇ ਹੈ। ਇਸ ਕਰਕੇ ਉਹਦੀ ਪੂਜਾ ਪਾਠ ਕਰਦੇ ਆ, ਉੱਠ ਕੇ ਉਹਨੂੰ ਯਾਦ ਕਰਦੇ ਆ, ਕਿਉਂਕਿ ਉਹ ਸ਼ੇਰ ਆ, ਤਾਕਤ ਆ, ਸਮਰੱਥ ਆ, ਪੰਜ ਤੱਤ ਦੇ ਨਹੀਂ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੱਚ ਸੰਦੇਸ਼ਾ ਇੱਕ ਨਰੇਸ਼ਾ, ਹੁਕਮ ਤੁਰਦਾ ਦੇ ਦ੍ਰਿੜਾਈਆ। ਚੌਵੀ ਚੇਤ ਕਹੇ ਇੱਕ ਮੇਰੀ ਮਨ ਅਰਜ, ਬੇਨਤੀ ਰਿਹਾ ਸੁਨਾਈਆ। ਕਿਰਪਾ ਕਰਨਾ ਪ੍ਰਭੂ ਤੇਰਾ ਫਰਜ਼, ਮਿਹਰ ਨਜ਼ਰ ਉਠਾਈਆ। ਕਿਰਪਾ ਕਰਨਾ ਤੇਰਾ ਫਰਜ਼ ਹੈ ਮੇਰੇ ਭਗਵਾਨ ਆ, ਤੂੰ ਕਿਰਪਾ ਕਰ। ਪ੍ਰੀਤੀ ਕਰਨੀ ਗੁਰਮੁਖੋ ਤੁਹਾਡੀ ਗਰਜ। ਪ੍ਰੀਤੀ ਕਰਨੀ ਕਿਹਦਾ ਗਰਜ ਆ? ਗੁਰਮੁਖਾਂ ਦਾ, ਭਗਤਾਂ ਦਾ। ਹੁਕਮ ਦਿੱਤਾ ਕਿ ਮੇਰੀ ਗੱਲ ਕਰਿਓ ਮਾਤ ਲੋਕ ਦੇ ਵਿੱਚ। ਦੀਨ ਦੁਨੀ ਦੀ ਲਾ ਕੇ ਲੱਜਿਆ ਢੋਲਾ, ਗਾਓ ਚਾਈ ਚਾਈਆਂ, ਜਿਹੜਾ ਮਿਲੇ ਉਹਨੂੰ ਕਹਿਣਾ ਮੈਨੂੰ ਪੁਰਖ ਅਕਾਲ ਲੱਭਿਆ। ਸਿੱਧਾ ਹੀ ਗੱਲ ਕਰਨੀ, ਬੰਦਾ ਨਹੀਂ ਲੱਭਿਆ, ਪੁਰਖ ਅਕਾਲ ਲੱਭਿਆ। ਇਹ ਪਹਿਲੀ ਇਹ ਹੈ ਛੇ ਛੇ ਸੰਮਤ ਇੱਕ।